ਕਿ ਅਸੀਂ ਸੋਸ਼ਲ ਮੀਡੀਆ, ਜਿਵੇਂ ਬਹੁਤ ਸਾਰੇ ਮੁਲਕ ਹੁਣ ਬੰਦ ਕਰ ਰਹੇ ਨੇ, ਉਹਦਾ ਕੀ ਡੇਂਜਰਸ ਤੁਹਾਨੂੰ ਦੱਸੀਏ ਵੀ AI ਕੀ ਕਰ ਰਹੀ ਹੈ। ਕਿ ਬੱਚੇ ਕਾਰ 'ਚ ਬੈਠੇ ਸਨ, ਚਾਰ ਬੱਚੇ ਜਿਹੜੇ ਸਾਰੇ 6ਵੀਂ ਜਮਾਤ ਤੇ 5ਵੀਂ ਜਮਾਤ ਦੇ ਚਾਰ ਬੱਚੇ। ਖੇਡ ਖੇਡ ਵਿੱਚ ਉਹਨਾਂ ਨੇ ਫੋਨ ਸਾਹਮਣੇ ਰੱਖਿਆ, ਕਾਰ ਨਾਲ ਅਟੈਚ ਕਰ ਲਿਆ ਉਹਨਾਂ ਨੇ ਬਲੂਟੁੱਥ ਨਾਲ ਕਿ ਉੱਥੋਂ ਉਹ ਨਾਲ ਹੋਵੇ। ਹੁਣ AI address ਉਹਨਾਂ ਨੂੰ ਕਰ ਰਹੀ ਹੈ ਵੀ ਉਹ ਪੁੱਛ ਰਹੇ ਨੇ ਵੀ ਅਸੀਂ ਕਿਸ ਤਰ੍ਹਾਂ ਇੰਜੋਇਮੈਂਟ ਕਰੀਏ, ਇੱਥੇ ਕੀ ਕਰੀਏ। ਤੁਸੀਂ ਹੈਰਾਨ ਹੋਵੋਗੇ ਜੋ ਸਾਨੂੰ ਉਹਨੇ ਰਿਕਾਰਡਿੰਗ ਸੁਣਾਈ ਵੀ ਆਹ ਚੀਜ਼ ਉਹਨੇ ਬੋਲੀ ਤੇ ਬੱਚਿਆਂ ਨੇ ਪੁੱਛਿਆ ਵੀ ਕਿ ਉਹਨਾਂ ਨੇ ਉਸ AI ਨੇ ਉਹਨਾਂ ਨੂੰ ਕਿਹਾ, "Why not try to be naked? That will be more enjoyment." ਤੁਸੀਂ ਅੰਦਾਜ਼ਾ ਤੁਸੀਂ ਸਮਝ ਸਕਦੇ ਹੋ, ਪੰਜਵੀਂ ਛੇਵੀਂ ਦੇ ਬੱਚਿਆਂ ਨੂੰ, ਜਿਨ੍ਹਾਂ ਚੋਂ ਉਹ ਇੱਕ ਲੜਕੀ ਸੀ ਜਿਹਨੇ ਆ ਕੇ ਮਾਂ ਨੂੰ ਪੁੱਛਿਆ, "ਮੰਮੀ, ਨੇਕਡ ਕੀ ਹੁੰਦਾ?" ਯਾਨੀ ਇਹ ਚੀਜ਼ ਜੇ ਜਿਹੜੀ ਅਸੀਂ AI ਉਹਨਾਂ ਬੱਚਿਆਂ ਨੂੰ ਦੇ ਰਹੇ ਹਾਂ ਜਿੱਥੇ ਪੇਰੈਂਟਸ ਨੂੰ ਪਤਾ ਹੀ ਨਹੀਂ ਕਿ ਅਸੀਂ ਕੀ ਉਹ ਦੇਖ ਰਹੇ ਨੇ, ਕੀ ਕਰ ਰਹੇ ਨੇ ਤੇ ਸਾਡਾ ਰੋਲ ਕਿੱਥੇ ਹੈ। ਹੁਣ ਜਦੋਂ ਤੁਸੀਂ ਦੇਖੋਗੇ ਧਿਆਨ ਨਾਲ ਤਾਂ ਇਹਨਾਂ ਦੀਆਂ ਮਦਰਸ ਆਪਣਾ ਬਿਜ਼ੀ ਹੋ ਗਈਆਂ ਹੋਣਗੀਆਂ ਜਾਂ ਤਾਂ ਆਪਣੇ ਹੀ ਇਹੀ ਸੋਸ਼ਲ ਮੀਡੀਆ ਜਾਂ ਬਾਹਰ।
ਮਤਲਬ ਜਿਹੜਾ ਬੱਚੇ ਨੇ ਸਲਾਹ ਆਪਣੇ ਪੇਰੈਂਟਸ ਤੋਂ ਲੈਣੀ ਸੀ, ਵੱਡਿਆਂ ਭੈਣ ਭਰਾ ਤੋਂ ਲੈਣੀ ਸੀ, ਉਹ AI ਤੋਂ ਲੈ ਰਹੇ ਨੇ ਹੁਣ।
AI ਤੇ ਸੋਚ ਲਓ ਇਹ ਕਿਸ ਡੇਂਜਰਸ ਟ੍ਰੈਂਡ ਵੱਲ ਅਸੀਂ ਚੱਲ ਰਹੇ ਹਾਂ ਤੇ ਜਦੋਂ ਇਹੋ ਜੀਆਂ ਬੇਟੀਆਂ ਹੁਣ ਅੱਗੇ ਆਣਗੀਆਂ, ਤੁਸੀਂ ਅੰਦਾਜ਼ਾ ਹੀ ਲਾ ਸਕਦੇ ਹੋ ਕਿ ਕੀ ਕੁਛ ਉੱਥੋਂ ਅੱਗੇ ਆਉਣ ਵਾਲਾ ਸਮਾਂ ਸਾਨੂੰ ਚੇਤੰਨ ਕਰ ਰਿਹਾ।